Hey, come everybody. ਉਹ ਵੀ ਜੱਟੋ ਚੱਲੇ ਛੱਤਬੀੜ ਨੂੰ ਤੇ ਰਾਹ ਵੀ ਉਹੋ ਜਿਹਾ ਆ ਗਿਆ, ਪੈ ਗਏ ਅਸੀਂ ਗਲਤ ਰਾਹ, ਪਰ ਰਾਹ ਬੜਾ ਸਾਲਾ ਘੈਂਟ ਆ। ਹੁਣ ਐ ਨਹੀਂ ਪਤਾ ਸਾਨੂੰ ਗਾਹਾਂ ਸਿਰੇ ਤੱਕ ਲੈ ਕੇ ਜਾਊ ਜਾਂ ਨਾ।
ਹਰਿਆਣਾ।
ਪੈ ਤਾਂ ਗਏ ਆ ਰਾਹ ਤੇ, ਸਾਰਾ ਰਾਹ ਹੀ ਐਵੇਂ ਆ, ਪਹੀ ਜੀ ਆ ਸਾਲੀ ਆਲੇ ਦੁਆਲੇ।
ਜਾਊਗਾ ਬਾਈ। ਇਹ ਮੋਟਰਾਂ ਵਾਲਾ
ਇੱਧਰ ਖੇਤ ਮੋਟਰਾਂ ਵਾਲਾ ਤਾਂ ਹੈਗਾ ਕੋਈ, ਸਾਲੀ ਗੱਡੀ ਦੇ ਟਾਇਰਾਂ ਪੈੜਾਂ ਵੀ ਨਹੀਂ ਹੈਗੀਆਂ,
ਤਾਂ ਭਾਵੇਂ ਨਹੀਂ ਅੱਗੇ।
ਮੋਟਰਸਾਈਕਲਾਂ ਦੀਆਂ ਪੈੜਾਂ ਨੇ। ਹੋਰ ਨਾ ਅੱਗੇ ਮੁੜਨਾ ਪਏ, ਬਹੁਤ ਔਖਾ ਲੱਗਣਾ। ਹਜੇ ਤੱਕ ਤਾਂ ਸਹੀ ਆ। ਚੱਲ ਉਹ ਤੁਹਾਡੀ ਭੈਣ ਨੂੰ ਗੱਡੀ ਦਾ ਨਾਸ ਵੱਜ ਜਾਣਾ ਧਵਾਈ ਧੂਈ ਦਾ ਚਿੱਕੜ ਨਾਲੇ। ਮੈਂ ਤਾਂ ਕਹਿੰਦਾ ਮੋੜ ਲਈਏ ਅੱਗੇ, ਮੈਨੂੰ ਹਾਲਾਤ ਠੀਕ ਨਹੀਂ ਲੱਗ ਰਹੇ।
ਤੰਗ ਤੰਗ ਲੱਗ ਰਿਹਾ।
ਜਾਨਵਰ ਵੀ ਆਪਕੋ ਮਿਲ ਜਾਏਂਗੇ ਦੇਖਣੇ। ਵਾਪਸ ਮੁੜ ਪਏ, ਵਾਪਸ ਮੁੜੇ ਆ ਮਿੱਤਰੋ, ਅੱਗੇ ਜਾ ਕੇ ਤਾਂ ਰਾਹ ਹੀ ਬੰਦ ਹੋ ਗਿਆ ਭੈਣ ਦੇਣਾ ਜਮਾਂ ਹੀ।
ਦੂਜੇ ਰਾਹ ਚੋਂ ਜਾਵਾਂਗੇ
ਉਹਦਾ ਇੰਨਾ ਸ਼ੁਕਰ ਆ ਗੱਡੀ 4x4 ਆ ਤਾਂ ਨਿਕਲਿਆ ਜੀ।
ਹੁਣ ਵੀ, ਦੂਜੇ ਰਾਹ ਚੋਂ ਜਾਵਾਂਗੇ।
ਹੁਣ ਦੂਆ ਰਾਹ ਦੇਖਦੇ ਆ ਕਿਹੜਾ ਇਧਰੋਂ।
ਹੈਗਾ।
ਇਹਦੇ ਫਸਿਆ ਛੱਤਬੀੜ ਵਾਲਾ, ਇਹਨੇ ਦੇਖਣਾ ਉੱਥੇ ਡਾਇਨਾਸੌਰ।
ਅੱਜ ਸ਼ੇਰਾਂ ਨਾਲ ਟੱਕਰੀ ਕਰਨੀ ਆ।
ਹਾਂ, ਇੱਧਰ ਸ਼ੇਰ ਪਹਿਲਾਂ ਇੱਧਰ ਫਸੇ ਪਏ ਆ। ਦੂਰ ਦੂਰ ਤੱਕ ਕੁਛ ਵੀ ਨਹੀਂ ਆਇਆ, ਬੀਆਬਾਨ।
ਸ਼ੇਰ ਇਧਰ ਖੱਡਾਂ ਵੇਖੀ ਮੈਂ।
ਇੱਧਰ ਖੱਡਾਂ ਲੈ ਦੇਖੋ ਕਿੰਨਾ ਹੈ ਜੋ, ਦੇਖੋ ਦੇਖੋ ਲੈ।
ਵਾਲੇ
ਤਾਂ ਇਹਨੂੰ ਛੱਤਬੀੜ ਦਿਖਾਉਣ ਲੈ ਆਇਆ, ਕਹਿੰਦਾ ਸਕੂਲ ਵੇਲੇ ਦਾ ਗਿਆ, ਅੱਜ ਜਾਣਾ। ਅੱਜ ਆਏ ਆ ਅਸੀਂ ਚੰਡੀਗੜ੍ਹ ਏਅਰਪੋਰਟ ਤੋਂ। My brother going to Goa, Goa ਗਿਆ ਘੁੰਮਣ ਭਰਾ ਮੇਰਾ।
ਜਿਹਦੀ ਫੜ ਲਈ ਮੁੰਡੇ ਨੇ, ਕਹਿੰਦੇ ਜਾਣਾ ਹੀ ਜਾਣਾ।
ਤੇ ਫਿਰ ਇਹਨੇ ਜਿੱਦ ਫੜ ਲਈ ਵੀ ਜ਼ੂ ਦੇ ਕੋਲੋਂ ਲੰਘਣਾ, ਵੀ ਆਪਾਂ ਦੇਖ ਕੇ ਹੀ ਆਉਣਾ। ਪਰ ਵਿਹਲੇ ਬੜੇ ਆ।
ਠੀਕ ਹੈ, ਤੇ ਉਹਨੂੰ ਇੱਕ ਅੱਧਾ ਸ਼ੇਰ ਵਧੀਆ ਲੱਗਿਆ, ਆਪਾਂ ਫਾਰਮ ਹਿੰਦੀ ਬਾਈ ਵਾਲੇ ਫਾਰਮ ਤੇ ਰੱਖ ਲਾਂਗੇ ਸ਼ੇਰ।
ਹਾਂ
ਚੀਤਾ ਤਾਂ ਪਹਿਲਾਂ ਰੱਖੇ ਹੋਏ ਆ।
ਬਸ, ਹਾਂ
ਜਿਹੜਾ ਹੁੰਦਾ ਭੱਜਿਆ ਹੀ ਆ।
ਭਿੱਜੇ ਹੀ ਆਉਂਦੇ ਆ ਗਰਮੀ ਚ। ਗੁੱਗੂ ਤਾਂ ਮਰਾਉਣਾ, ਮੈਂ ਤੈਨੂੰ ਦੱਸਤਾ। ਸਾਲਾ ਹੁਮਸ ਜੀ ਤਾਂ ਦੇ ਯਾਰ ਕਿੰਨੀ ਹਾਲ ਆ। ਓਏ ਹੋਏ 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 ਹੋਏ, ਇੱਕ ਅੱਧਾ ਤੂੰ ਸ਼ੇਰ ਕੁੱਤਾ ਬਿੱਲਾ ਦੇਖ ਕੇ ਮੁੜ ਲਾ।
ਤੇ ਵੀਰੇ ਕਿੱਦਾਂ ਸ਼ੇਰ ਦੇਖ ਕੇ ਮੁੜ
ਉੱਥੋਂ ਉਹ ਦੇਖਦੇ ਆ ਰੇਹੜੀਆਂ ਜਾਂ ਮਿਲ ਗਈਆਂ।
ਉਹ ਲਓ ਟਿਕਟ ਇੱਕ ਜਾਣੇ ਦੀ 100, ਦੋ ਦੀ 200। ਤੇ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਸ਼ੇਰਾਂ ਦੇ ਕੋਲ। ਕਿਉਂ ਗੁੱਗੂ?
ਬਿਲਕੁਲ, ਤੁਹਾਨੂੰ ਲਾਈਵ ਸ਼ੇਰਾਂ ਨਾਲ ਟੱਕਰੇ ਦਿਖਾਈ ਹੁਣ।
ਪਰ ਫਾਇਦਾ ਕੋਈ ਨਹੀਂ, ਇਹਦੀ ਜਿੱਦ ਕਰਕੇ ਆਏ ਆ, ਗਰਮੀ ਨੇ ਬੱਸ ਕਰਾਈ ਪਈ ਆ।
ਜਿਹੜਾ ਵੀ ਅੰਦਰੋਂ ਨਾ ਭਿੱਜਿਆ ਹੀ ਆ।
ਹਾਂ, ਭਿੱਜਿਆ ਹੀ ਆਉਂਦਾ ਅੰਦਰੋਂ ਜਿਹੜਾ ਵੀ ਆਉਂਦਾ। ਲਓ ਵੀ ਐਂਟਰ ਹੋ ਗਏ, ਤੁਰ ਕੇ ਨਹੀਂ ਫਾਇਦਾ ਕੋਈ। ਉਹ ਖੜੀਆਂ ਰਾਈਡਾਂ ਜੀਆਂ, ਉਹ ਲੈਨੇ ਓਏ ਗੁੱਗੂ। ਹੈਂ, ਆਹੋ ਉਹ ਲੈਨੇ ਆ ਰਾਈਡਾਂ ਜੀਆਂ।
ਉਹ ਵਧੀਆ ਚੀਜ਼ ਆ।
ਐ ਤਾਂ ਗਾਵਾਂ ਜਾਵਾਂਗੇ ਹੋਰ ਰੰਗ ਦੇ, ਆਵਾਂਗੇ ਮੁੜਾਂਗੇ ਹੋਰ ਰੰਗ ਦੇ।
ਸੁਰਿੰਦਰ ਨੇ ਕਹਿਣਾ ਗੋਆ ਤਾਂ ਮੈਂ ਘੁੰਮਣਾ।
ਉੱਤੋਂ ਭੈਣ ਦਾ ਨਾ ਕਾਲਾ ਮੈਂ ਕੁੜਤਾ ਪਾਇਆ, ਉੱਤੋਂ ਸੂਰਜ ਇੰਨਾ।
ਠੀਕ ਆ, ਚੱਲਦੇ
ਟਾਈਗਰ, ਅੱਜ ਤੁਹਾਨੂੰ ਟਾਈਗਰ ਦਿਖਾਈਏ। ਉਹ ਖੜਾ ਸਾਹਮਣੇ, ਇਹ ਆ ਸ਼ੇਰ।
ਦੇਖਿਆ ਕਿੱਡਾ ਵੱਡਾ ਸ਼ੇਰ ਆ।
ਪਰ ਨਾ ਯਾਰ ਤਰਸ ਜਿਹਾ ਆਉਂਦਾ ਵੀ ਜਦੋਂ ਨਹੀਂ ਇੰਨੀ ਕੁ ਜਗ੍ਹਾ 'ਚ ਹੀ ਸਾਰੀ ਉਮਰ ਕੱਢਣੀ ਯਾਰ, ਬਹੁਤ ਔਖਾ।
ਫੇਰ ਥੋੜਾ ਜਿਹਾ ਤਰਸ ਜਿਹਾ ਹੋ ਗਿਆ।
ਉਹ ਦੇਖੋ। ਯਾਰ, ਪਰ ਗਲਤ ਗੱਲ ਆ ਹਨਾ, ਥੋੜੀ ਜਿਹੀ ਜਗ੍ਹਾ ਖੁੱਲੀ ਚਾਹੀਦੀ ਆ। ਆਹ ਤਾਂ ਯਾਰ ਕੁਛ ਵੀ ਨਹੀਂ ਹੈਗੀ। ਹਾਂ ਗੁੱਗੂ, ਮਾਰ ਛਾਲ ਵਿੱਚ ਕਰਾਂ, ਤੇਰੀ ਕੱਟੀ ਹੈ 84, ਤੈਨੂੰ 84 ਦੇ ਗੇੜ ਚ ਪਾਈਏ। ਆ ਗਿਆ ਨੇੜੇ ਜਮ ਮਿੱਤਰੋ ਸ਼ੇਰ।
ਕੁੱਤਾ ਨਹੀਂ ਆਇਆ ਵੀ ਸ਼ੁਕਰ ਹੈ।
ਵਾਹ ਵੀ ਵਾਹ, ਸ਼ੇਰ ਨੂੰ ਬੁਲਾਉਣ ਲਈ ਫਿਰ ਕੀ ਕਹਿਣਾ ਪੈਣਾ ਯਾਰ। ਸੁਨੱਖਾ ਕਿੰਨਾ, ਆਏ ਹੋਏ ਹੋਏ ਹੋਏ।
ਪੂਰਾ ਵਧੀਆ ਸੀ।
ਆਹੀ ਤੁਸੀਂ ਜਿਮ ਕਾਰਬੇਟ 'ਚ ਜਾਓਗੇ ਨਾ, ਸਵੇਰੇ ਜੀਪਾਂ 'ਚ ਬਿਠਾ ਕੇ ਸ਼ਾਮ ਨੂੰ ਮੋੜਦੇ ਹੁੰਦੇ, ਪਰ ਇਹ ਦਰਸ਼ਨ ਨਹੀਂ ਦਿੰਦੇ ਇਹ। ਹਾਂ, ਕਿਸਮਤ ਵਾਲੇ ਆ ਬਾਈ, ਅੱਜ ਜਮੇ ਹੀ ਨੇੜੇ ਆ ਕੇ ਦਿਖਿਆ ਸ਼ੇਰ। ਦੇਖੋ ਜੀ ਯਾਰ, ਕਿਆ ਹੁਸਨ ਆ, ਕਿਆ ਕੁਦਰਤ ਆ। ਬਹੁਤ ਵੱਡਾ ਯਾਰ ਸੱਚੀ, ਪਰ ਹੁਸਨ ਬੇਸ਼ੁਮਾਰ ਆ।
ਅਸਲ 'ਚ ਨਾ ਉਹ ਫਿਰਦਾ ਦਾਅ ਲਾਉਣ ਨੂੰ, ਇੱਥੇ ਫੈਂਸ ਹੈ ਨਹੀਂ। ਉਹ ਚਾਹੁੰਦਾ ਵੀ ਇੱਥੋਂ ਉੱਧਰ ਨੂੰ ਕਿਵੇਂ ਜਾਵਾਂ, ਪਰ ਥੱਲੇ ਬਹੁਤ 20 ਫੁੱਟ ਡੂੰਘੀ ਖੱਡ ਆ। ਇਹ ਆ ਬਈ ਚਿੱਟਾ ਸ਼ੇਰ ਮਿੱਤਰੋ। ਉਧਰ ਇੱਕ ਝੋਟਾ ਮੱਝ ਬਣਿਆ ਹੋਇਆ, ਉਹ ਦੇਖ, ਇਹ ਹਜੇ ਛੋਟਾ ਹੈ ਬੱਚੇ, ਉਹ ਉੱਠ ਖੜਿਆ।
ਆਊ ਇੱਧਰੋਂ ਰਹੂਗਾ।
WHITE ਆ ਤੇ ਪਿੱਛੋਂ ਥੋੜਾ ਜਿਹਾ ਦੂਜੇ ਤਰ੍ਹਾਂ ਮਿਕਸ ਅਪ ਜਿਹਾ। ਆ ਫਿਰਦਾ WHITE lion, ਅੱਗਿਓਂ WHITE ਆ, ਪਿੱਛੋਂ ਥੋੜਾ ਜਿਹਾ BROWN ਆ। ਬਹੁਤ ਸੁਨੱਖਾ ਯਾਰ ਇਹ ਵੀ। ਵਾਹ ਜੀ ਵਾਹ, ਕਿਆ ਹੁਸਨ ਆ ਜੀ ਯਾਰ।
ਆ ਗਿਆ ਥੱਲੇ।
ਹੈਗਾ ਬਈ ਬੰਗਾਲ ਟਾਈਗਰ,
ਆਵਾਜ਼ ਦੇਖ ਉਹਦੀ।
ਦੇਖਿਓ ਆਵਾਜ਼ ਸੁਣੋ ਇਹਦੀ। ਔਖਾ ਜਿਹਾ ਹੀ ਆ ਵਿਚਾਰਾ, ਬੋਰ ਹੋਇਆ ਪਿਆ। ਅਸਲ 'ਚ ਇੱਕ ਅੱਧੀ ਸ਼ੇਰਨੀ ਚਾਹੀਦੀ ਆ ਨਾਲ।
ਮੈਨੂੰ ਲੱਗਦਾ ਭੁੱਖਾ ਹੈ।
ਨਹੀਂ ਨਹੀਂ ਯਾਰ, ਸ਼ੇਰਨੀ ਚਾਹੀਦੀ ਆ ਨਾਲ, ਬੰਦਾ ਇਸ਼ਕ ਮੁਸ਼ਕ ਤਾਂ ਕਰੇ, ਕੱਲਾ ਤਾਂ ਬੰਦਾ ਹੀ ਬੋਰ ਹੋ ਜਾਂਦਾ। 10 ਕਿਲੋ ਮੱਝ ਦਾ ਮੀਟ ਪੈਂਦਾ ਰੋਜ਼ ਇਹਨੂੰ। 20 ਸਾਲ ਇਹਦੀ ਉਮਰ ਆ, ਟੋਟਲ 20 ਸਾਲ ਜਿਉਂਦਾ। ਚੱਲ ਬਈ ਗੁਰਵੀਰ, ਵੀ ਗਰਮੀ ਜ਼ਰੂਰ ਆ ਪਰ ਮੁੱਲ ਮੁੜ ਗਿਆ। ਜਿਹੜੇ ਹਿਸਾਬ ਦੇ ਦੋ ਸ਼ੇਰ ਦੇਖ ਲਏ ਨਾ ਅਸੀਂ, WHITE ਲਾਇਨ, WHITE ਟਾਈਗਰ ਤੇ ਬੰਗਾਲ ਟਾਈਗਰ ਜਿਹੜਾ BROWN ਜਿਹਾ ਹੁੰਦਾ, ਸਾਰਾ ਥਕੇਵਾਂ ਗਰਮੀ ਗੁਰਮੀ ਭੁੱਲ ਗਏ, ਭੁੱਲ ਹੀ ਗਏ ਜਮੀ।
ਕੋਲ ਜਮਾ ਹੀ।
ਇੰਨੇ ਸੋਹਣੇ ਯਾਰ, ਥੋੜ੍ਹੀ ਜਿਹੀ ਗਰਮੀ ਝੱਲ ਕੇ ਇੰਨਾ ਹੁਸਨ ਦੇਖਣ ਨੂੰ ਮਿਲਿਆ। WHITE ਟਾਈਗਰ, ਬੰਗਾਲ ਦਾ ਦੂਆ ਟਾਈਗਰ BROWN ਜਿਹਾ ਹੁੰਦਾ ਜਿਹੜਾ, ਬੈਸਟ ਐਕਸਪੀਰੀਅੰਸ ਸਿਰਾ। ਪਿੱਛੇ ਸਾਡੀ ਗੱਡੀ ਦਾ ਟਾਇਰ ਟੁੱਟ ਗਿਆ, ਹੁਣ ਜੈਕ ਲਾ ਕੇ ਟਾਇਰ ਟੂਰ ਬਦਲ ਕੇ ਫੇਰ ਅੱਗੇ ਜਾਂਦੇ ਆ। ਸ਼ਾਇਦ ਸਾਨੂੰ ਦੂਜੀ 'ਚ ਬਿਠਾ ਲੈਣ, ਉਹ ਮਗਰ ਆਈ ਜਾਂਦੀ ਹੈ ਇੱਕ। ਬਾਕੀ ਅੱਗੇ ਵੀ ਦਿਖਾਉਂਦੇ ਆ ਜਾਨਵਰ। ਪੈ ਗਿਆ, ਬੈਟਰੀ ਗਈ ਲੋ ਹੋ ਜਮੀ, 20% ਰਹਿ ਗਈ, ਜਿੰਨੇ ਕੁ ਬਣੇ ਓਨੇ ਕੁ ਬਣਾ ਦੇਣੇ ਆ। ਹੁਣ ਤੁਹਾਨੂੰ ਦਿਖਾਉਂਦੇ ਆ ਹਿੱਪੋਪੋਟਮਸ। ਆ ਦੇਖਣੀ ਆ ਮੱਝ ਜੀ ਕਿ ਰਹਿਣ ਦੀ ਆ ਯਾਰ, ਇਹ ਹੁੰਦੇ ਤਾਂ ਸਾਲੇ ਬੋਰਿੰਗ ਜੀ ਐਂ ਪਏ ਰਹਿੰਦੇ ਆ, ਬਸ ਦੇਖ ਕੇ ਲੰਘ ਜਾਂਦੇ ਆ।
ਮੈਂ ਦੇਖ ਕੇ ਲੰਘ ਜਾਣਾ।
ਨਹੀਂ ਨਾਲ ਦੇਖ ਲਾ, ਤਾਰੀ ਤੂਰੀ ਲਾ ਲਾ। ਉਹ ਦੇਖੋ ਉਹ ਪਿਆ ਨਾ ਜਿਵੇਂ, ਇਹ ਆ ਹਿੱਪੋਪੋਟਮਸ।
ਬੁਲਾਇਓ ਉਹਨੂੰ।
ਮੱਝ ਆ ਭੈਣ ਦੇਣੀ, ਹੋਰ ਤਾਂ ਕੀ ਆ, ਮੂੰਹ ਬਦਲਿਆ ਹੋਇਆ।
ਫਿਰ ਆ ਜਾਓ, ਫਿਰ ਆਪਾਂ।
ਇਹ ਆ ਗਏ ਵੀ ਮਾਂ ਪਿਓ, ਮਾਂ ਪੁੱਤ ਸੱਚ, ਹਿੱਪੋਪੋਟਮਸ। 40 ਤੋਂ 50 ਸਾਲ ਟੋਟਲ ਉਮਰ ਹੈ ਇਹਨਾਂ ਦੀ। ਕੀਨੀਆ, ਯੂਗੰਡਾ, ਸੁਡਾਨ, ਦੱਖਣੀ ਅਫਰੀਕਾ 'ਚ ਪਾਏ ਜਾਂਦੇ ਆ, ਘਾਹ ਘੂਹ ਖਾਂਦੇ ਆ। ਬਾਕੀ ਕਾਹਲੀ ਕਾਹਲੀ 'ਚ ਹੀ ਦੱਸੂ, ਬੰਦ ਹੋਣ ਵਾਲਾ ਹੀ ਆ ਕੰਮ, 10% ਕੁ ਰਹਿ ਗਿਆ ਫੋਨ। ਇੱਧਰ ਹਾਥੀ ਬਾਗ, ਡਾਇਨਾਸੌਰ ਵੀ ਰੱਖੇ ਹੋਏ ਆ, ਡਾਇਨਾਸੌਰ ਵੀ ਦਿਖਾਉਂਦੇ ਆ ਤੁਹਾਨੂੰ। ਇਹ ਆ ਗਏ ਹਾਥੀ,
ਡੀਅਰ ਤਾਂ ਵੀਰੇ ਦਿਖ ਜਾਣੀ, ਡੀਅਰ ਵਾਧੂ ਅੱਗੇ ਦਿਖ ਜਾਣੀ।
ਇਹ ਆ ਗਏ ਹਾਥੀ, ਬਸ ਜਾਣ ਦੋ।
ਹਾਂਜੀ ਹਾਂਜੀ, ਹੌਲੀ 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 ਹੌਲੀ। ਅੱਗੇ ਹੀ ਵਾਧੂ ਵੀਰੇ ਡੀਅਰ।
WHITE ਡੀਅਰ ਹੈਗੇ ਵੀਰੇ?
ਹਾਂ ਜੀ ਹਾਂ ਵੀਰੇ ਹਾਂ।
ਸੱਪ ਸੁੱਪ ਆ ਗਏ। ਮੈਂ ਕਿਹਾ ਇਹ ਤਾਂ ਖੇਤਾਂ 'ਚ ਹੀ ਬਹੁਤ ਹੁੰਦੇ ਆ, ਕੀ ਦੇਖਣੇ ਆ। ਇੱਧਰ ਹੀ ਮੌਜ ਆ, ਭੈਣ ਚੋ ਗਰਮੀ ਬਹੁਤ ਆ ਭਰਾਵੋ, ਅਸੀਂ ਤਾਂ ਮੁੜਨ ਲੱਗੇ ਆ ਯਾਰ। ਹੋਰ
ਮੇਨ ਸੀਗਾ ਮਕਸਦ ਸ਼ੇਰ।
ਮੇਨ ਮਕਸਦ ਸੀ ਸ਼ੇਰ ਦੇਖਣਾ, ਸ਼ੇਰ ਦੇਖ ਲਿਆ ਆਪਾਂ। ਉਹ ਹਿਰਨ ਬੈਠੇ ਆ। ਆਹ ਕਰ ਹੀ ਲਵੇ, ਇਹ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ।
मंत्री, अभी तक हम इतने मामूली भी नहीं हुए कि कहीं पहुंचना चाहे और कोई रोक ले।
When star falls into the sky and